ਮਸਲਾ ਇਹ ਹੈ ਜੀ, ਸਾਡੇ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ। ਪੁੱਡਾ ਕਲੋਨੀ ਦਾ ਪਾਣੀ ਬਿਲਕੁਲ ਨਜਾਇਜ਼, ਇਹ ਸੀਵਰੇਜ ਧੱਕੇ ਨਾਲ ਪਾਇਆ ਹੈ। ਠੀਕ ਹੈ, ਹੁਣ ਅਸੀਂ ਕਹੀਏ ਵੀ ਪ੍ਰਸ਼ਾਸਨ ਨੇ ਪੈਸੇ ਲੈ ਕੇ ਪਾਇਆ ਹੈ, ਤਾਂ ਉਹ 'ਚ ਕੋਈ ਅਣਕਥਨੀ ਨਹੀਂ ਗੀ। ਸਾਨੂੰ ਸਾਲ ਵਾਂਗੂ ਹੋ ਗਿਆ ਹੈ ਇਹਨਾਂ ਦੇ ਹੱਥ ਪੱਲਾ ਜੋੜਦਿਆਂ ਨੂੰ, ਅਸੀਂ ਅੱਜ ਕਰਾਉਣੇ ਆ ਜੀ, ਕੱਲ ਕਰਾਉਣੇ ਆ। ਤੁਸੀਂ ਸਾਰੇ ਪੱਤਰਕਾਰ ਵੀਰ ਸਾਡੇ ਮਾਡਲ ਟਾਊਨ ਜਾ ਕੇ ਵੇਖੋ, ਡਾਕਟਰ ਅੰਬੇਦਕਰ ਨਗਰ ਜਿਹੜਾ ਹੈ ਉੱਥੇ ਜਾ ਕੇ ਵੇਖੋ, ਲੋਕਾਂ ਦੀਆਂ ਰਸੋਈਆਂ 'ਚ ਪਾਣੀ ਵੜਿਆ ਹੈ।
ਨਹੀਂ, ਪੁੱਡਾ ਕਲੋਨੀ ਦਾ ਮਾਮਲਾ ਕੀ ਹੈ? ਸੀਵਰੇਜ ਉੱਥੇ ਪਾਉਣ ਨਾਲ ਕੀ ਸਮੱਸਿਆ ਕੀ ਆ ਰਹੀ ਹੈ?
ਪੁੱਡਾ ਕਲੋਨੀ ਦਾ ਮਾਮਲਾ ਵੀਰੇ ਇਹ ਆ, ਵੇਖੋ ਜਿਹੜਾ ਇਹਨਾਂ ਦਾ ਸੀਵਰੇਜ ਦਾ ਮਸਲਾ ਹੈ ਨਾ, ਉਹ ਇਹ ਹੁੰਦਾ ਵੀ ਇਹਨਾਂ ਨੇ ਆਪਦਾ ਟ੍ਰੀਟਮੈਂਟ ਪਲਾਂਟ ਲਾ ਕੇ ਉਹਦਾ ਪਾਣੀ ਇਹਨਾਂ ਨੇ ਕਿਸੇ ਪਾਸੇ ਵੀ ਦੇਣ, ਉਹ ਸੀਵਰੇਜ 'ਚ ਨਹੀਂ ਪੈਣਾ ਹੁੰਦਾ।
ਅੱਛਾ।
ਹੁਣ ਵੇਖੋ ਜਿਹੜਾ ਇਹ ਸੀਵਰੇਜ ਪਿਆ ਹੈ, ਇਹ ਮਾਡਲ ਟਾਊਨ ਦਾ ਪਿਆ ਹੈ। ਪਾਈਪਾਂ ਛੋਟੀਆਂ ਨੇ, ਜੇ ਜਿੱਥੇ ਹੁਣ ਆਪਾਂ 8 ਇੰਚੀ 'ਚ ਹੀ ਪਾਣੀ ਟੱਪਣਾ ਹੈ, ਉੱਥੇ 15 ਇੰਚੀ ਕਿਵੇਂ ਟੱਪ ਜੂਗਾ? ਇਹਨਾਂ ਦੇ 20 ਦੀ ਮੋਟਰ ਲੱਗੀ ਆ, ਮੋਟਰ ਨਾਲ ਪਾਣੀ ਚੱਕ ਕੇ ਸਿੱਟਦੇ ਆ। ਉਹ ਸਾਰਾ ਜਿਹੜਾ ਹੈ ਪਾਣੀ ਜਦੋਂ ਇਧਰੋਂ ਦਬਾਅ ਪੈਂਦਾ, ਉਹ ਸਾਰਾ ਮਾਡਲ ਟਾਊਨ ਦੇ ਪਿੱਛੇ ਵੱਜਦਾ ਲੈਣਾ।
ਅੱਛਾ।
ਤੇ ਜਾ ਕੇ ਤੁਸੀਂ ਹਾਲ ਵੇਖੋ ਲੋਕਾਂ ਦੇ ਘਰਾਂ ਦਾ, ਨਿਕਲਣਾ ਦਾ ਕੀ, ਰਸੋਈਆਂ ਤੱਕ ਪਾਣੀ ਗਿਆ ਹੈ।
ਕਦੋਂ ਦੀ ਇਹ ਸਮੱਸਿਆ ਹੈਗੀ ਹੈ?
ਇਹਦਾ ਸਾਲ ਹੋ ਗਿਆ ਜੀ, ਸਾਨੂੰ ਤਾਂ ਸਾਲ ਹੋ ਗਿਆ ਵਿਲਕਦਿਆਂ ਨੂੰ।
ਕੋਈ ਗੱਲਬਾਤ ਹੋਈ ਕਿਸੇ ਅਧਿਕਾਰੀ ਦੇ ਨਾਲ?
ਗੱਲਬਾਤ ਅਧਿਕਾਰੀ ਆਉਂਦੇ ਆ ਜੀ, ਉਹੀ ਮਿੱਠੀਆਂ ਗੋਲੀਆਂ।
ਹੁਣ ਅਸੀਂ ਫੇਰ ਇਕੱਠ ਕੀਤਾ, ਅੱਜ ਤੋਂ 8-10 ਦਿਨ ਪਹਿਲਾਂ ਇਕੱਠ ਕੀਤਾ ਸੀ ਪੁੱਡਾ ਦੇ। ਉਦਣ ਐਕਸ਼ਨ ਐਸਡੀਓ ਸਾਰੇ ਆਏ ਸੀ ਵੀ ਇਹ ਪੈਪ ਪੱਟਣੀ ਆ। ਖੁਦ ਮਹਿਕਮੇ ਦੇ ਅਧਿਕਾਰੀ ਕਹਿੰਦੇ ਸੀ ਵੀ ਇਹ ਲੀਗਲ ਨਹੀਂ ਕਿ ਅਨਲੀਗਲ ਆ, ਅੱਜ ਪੱਟਣੀ ਆ। ਚਲੋ ਉਦਣ ਕਲੋਨੀ ਵਾਲੇ ਆਏ, ਉਹ ਕਹਿੰਦੇ ਸਾਨੂੰ ਟਾਈਮ ਦਿਓ। 28 ਤਰੀਕ ਦਾ ਟਾਈਮ ਲਿਆ ਸੀ ਉਹਨਾਂ ਨੇ, 28 ਦਾ ਟਾਈਮ ਲਿਆ ਸੀ। ਅੱਜ ਵੇਖ ਲਓ 3 ਹੋ ਗਈ ਆ। ਤੇ ਉਦਣ ਦੀ ਮੋਟਰ ਜਿੱਥੇ 2 ਘੰਟੇ ਚਲਾਉਂਦੇ ਸੀ, ਹੁਣ ਸਾਰਾ ਦਿਨ ਚੱਲਦੀ ਆ। ਰਾਹਗੀਰ ਭਰਾ ਸਾਡੇ ਤੰਗ ਹੋ ਰਹੇ ਆ। ਕਿਸੇ ਨੇ ਭੋਗ ਤੇ ਜਾਣਾ, ਕਿਸੇ ਨੇ ਮਰਗ ਤੇ ਜਾਣਾ, ਕੋਈ ਸਾਡਾ ਜੀ ਕਰਦਾ ਇੱਥੇ ਬਹਿਣ ਨੂੰ? ਸਾਡੀ ਮਜਬੂਰੀ ਆ।
ਹੁਣ ਕੀ ਮੰਗ ਕੀ ਆ ਤੇ ਕਿਸ ਤਰ੍ਹਾਂ
ਮੰਗ ਸਾਡੀ ਸਭ ਤੋਂ ਪਹਿਲਾਂ ਮੰਗ ਸਾਡੀ ਇਹ ਵੀ ਪੁੱਡਾ ਦਾ ਪਾਣੀ ਬੰਦ ਕਰਨ ਤੇ ਉਹਨਾਂ ਦੇ ਪਰਚਾ ਦਰਜ ਕਰਨ। ਬਿਲਕੁਲ ਨਜਾਇਜ਼ ਸੜਕ ਪੱਟ ਕੇ, ਜੇ ਕਿਸੇ ਹੋਰ ਬੰਦੇ ਨੇ ਸੜਕ ਪੱਟੀ ਹੁੰਦੀ ਨਾ ਤੇ ਪ੍ਰਸ਼ਾਸਨ ਨੇ ਪਰਚਾ ਦਰਜ ਕਰਨਾ ਸੀ। ਸਿਰਫ ਉਹਨਾਂ ਦੇ ਤਾਂ ਨਹੀਂ ਹੋ ਰਿਹਾ, ਉਹ ਕਦੀ ਕਿਸੇ ਐਮਐਲਏ ਦਾ ਫੋਨ ਕਰਾ ਦਿੰਦੇ ਆ, ਕਦੀ ਕਿਸੇ ਮਿਨਿਸਟਰ ਦਾ ਫੋਨ ਕਰਾ ਦਿੰਦੇ ਆ। ਹੁਣ ਵੀ ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਉਹਨਾਂ ਦੇ ਬੰਦੇ ਖੜੇ ਆ, ਤੁਸੀਂ ਉਹਨਾਂ ਨੂੰ ਸੱਦੋ, ਸੱਦ ਕੇ ਇੱਥੇ ਗੱਲਬਾਤ ਕਰੋ। ਕਹਿੰਦੇ ਉਹਨਾਂ ਨਾਲ ਨਹੀਂ ਅਸੀਂ ਗੱਲ ਕਰਨੀ। ਵੇਖੋ, ਜਿਹੜਾ ਬੰਦਾ ਤਾਂ ਨਜਾਇਜ਼ ਕਰ ਰਿਹਾ ਹੈ ਉਹਦੇ ਨਾਲ ਗੱਲ ਨਹੀਂ ਕਰਨੀ, ਜਿਹੜਾ ਜਾਇਜ਼ ਸਾਰਾ ਮਹੱਲਾ ਸੀਵਰੇਜ ਦੇ ਬਿੱਲ ਦੇ ਰਿਹਾ ਹੈ ਉਹਨਾਂ ਨੂੰ ਕਹਿੰਦੇ ਤੁਸੀਂ ਉੱਠ ਜਾਓ। ਜੀ, ਇੱਕ ਨੰਬਰ ਵਾਰਡ ਸਾਡਾ ਮਾਡਲ ਟਾਊਨ ਤੋਂ ਸ਼ੁਰੂ ਹੁੰਦਾ ਹੈ।
ਸਾਰਿਆਂ ਨੂੰ ਸਮੱਸਿਆ ਆ ਰਹੀ ਹੈ।
ਸਾਰੇ ਦੀ ਸਮੱਸਿਆ ਨਹੀਂ ਜੀ, ਤੁਸੀਂ ਜਾ ਕੇ ਵੇਖੋ, ਛੱਪੜ ਲੱਗੇ ਆ। ਗਲੀ ਨਾ ਤੁਹਾਨੂੰ ਦੂਰ ਜਾਣ ਦੀ ਲੋੜ ਹੀ ਨਹੀਂ।
ਓ ਯਾਰ ਵਿੱਚ ਨਾ ਬੋਲੋ, ਵਿੱਚ ਨਾ ਬੋਲੋ, ਤੁਹਾਨੂੰ ਕੱਲੇ ਕੱਲੇ ਨੂੰ ਪੁੱਛ ਲਾਂਗੇ ਬਾਅਦ 'ਚ।
ਗਲੀ ਨੰਬਰ 1 ਚ ਐਂਟਰ ਹੋ, ਤੁਹਾਨੂੰ ਸਾਰੀ ਤਸਵੀਰ ਸਾਹਮਣੇ ਦਿਖ ਜੂਗੀ।
ਕੀ ਨਾਮ ਆ ਔਰ ਕੀ ਸਮੱਸਿਆ ਆ ਰਹੀ ਹੈਗੀ ਜਿਸ ਨੂੰ ਲੈ ਕੇ ਅੱਜ ਜਿਹੜਾ ਧਰਨਾ ਤੁਹਾਡੇ ਵੱਲੋਂ ਲਾਇਆ ਗਿਆ?
ਜੈ ਭੀਮ, ਜੈ ਭਾਰਤ। ਮੈਂ ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਜਿਹੜਾ ਸਾਡੇ ਤੋਂ ਧਰਨਾ ਲਾਇਆ ਵਾਰਡ ਨੰਬਰ 1 ਦਾ ਹੈ, ਜਿਹੜੇ ਕਾਫੀ ਜਿਹੜੇ ਮਜ਼ਦੂਰ ਪਰਿਵਾਰ ਰਹਿ ਰਹੇ ਆ। ਇਹਦੇ ਨਾਲ ਇੱਕ ਪੁੱਡਾ ਕਲੋਨੀ ਹੈ ਜਿਹੜੀ ਉਹਨਾਂ ਵੱਲੋਂ ਇੱਕ ਸੀਵਰੇਜ ਦੇ ਜਿਹੜਾ ਪਾਣੀ ਮਾਡਲ ਟਾਊਨ ਤੇ ਅੰਬੇਦਕਰ ਨਗਰ 'ਚ ਪਾਇਆ ਜਾ ਰਿਹਾ। ਉਸ ਕਰਕੇ ਜਿਹੜਾ ਕਾਫੀ ਲੰਮੇ ਸਮੇਂ ਤੋਂ ਜਿਹੜਾ ਪਾਣੀ ਦੀ ਸਮੱਸਿਆ ਆ ਰਹੀ ਹੈ। ਨਿੱਕੇ ਨਿੱਕੇ ਬੱਚੇ ਆ ਜਿਹੜੇ ਸਕੂਲ ਨੂੰ ਜਾਂਦੇ, ਉਹ ਘਰਾਂ ਦੇ ਉਹਦੇ ਪਾਣੀ ਦੇ ਵਿੱਚੋਂ ਨਿਕਲ ਕੇ ਜਾਂਦੇ। ਪ੍ਰਸ਼ਾਸਨ ਨੂੰ ਅਸੀਂ ਕਈ ਵਾਰ ਇਸ ਸਬੰਧ ਵਿੱਚ ਮਹੱਲਾ ਨਿਵਾਸੀਆਂ ਨੇ ਜਿਹੜੀਆਂ ਕੰਪਲੇਂਟਾਂ ਵੀ ਦਿੱਤੀਆਂ, ਕਿਉਂਕਿ ਇੱਥੇ ਬਿਮਾਰੀ ਫੈਲਣ ਦਾ ਜਿਹੜਾ ਖਤਰਾ ਹੈ, ਕਿਉਂਕਿ ਕਈ ਗਰੀਬ ਪਰਿਵਾਰ ਹੈ ਜਿਹੜੇ ਬਿਮਾਰ ਵੀ ਪਏ ਆ। ਤੇ ਐਕਸ਼ਨ ਨੇ ਸਾਨੂੰ ਕਾਫੀ ਵਾਰ ਜਿਹੜਾ ਭਰੋਸਾ ਵੀ ਦਿੱਤਾ ਪਰ ਨਹੀਂ ਹੋਇਆ। ਜਿਹੜਾ ਪੁੱਡਾ ਕਲੋਨੀ ਦਾ ਪਾਣੀ ਬੰਦ ਕਰਨ ਵਾਸਤੇ ਅਸੀਂ ਅੱਜ ਧਰਨਾ ਲਾਇਆ ਹੈ, ਇਹਨਾਂ ਨੇ ਉਹ ਵੀ ਨਹੀਂ ਕੀਤਾ। ਪਰ ਜਿਹੜਾ ਪ੍ਰਸ਼ਾਸਨ ਵੱਲੋਂ ਇੱਕ ਵਾਰ-ਵਾਰ ਇਹ ਗੱਲ ਕਹੀ ਜਾਂਦੀ ਸੀ ਕਿਉਂਕਿ ਤੁਹਾਡਾ ਜਿਹੜਾ ਇੱਕ ਟੈਂਡਰ ਪਾਇਆ ਜਾਊਗਾ, ਪਾਣੀ ਸਾਡਾ ਜਿਹੜਾ ਦੁਸਹਿਰਾ ਗਰਾਊਂਡ 'ਚ ਪੈ ਗਿਆ, ਅੱਜ ਤੱਕ ਉਹ ਵੀ ਪਾਈਪ ਨਹੀਂ ਪਾਈ। ਪਰ ਹੁਣ ਤਾਂ ਤੁਹਾਨੂੰ ਪਤਾ ਸ਼ਾਇਦ ਪ੍ਰੈਸ ਵੇਖਦੀ, ਸਾਰੇ ਸ਼ਹਿਰ ਦਾ ਬੁਰਾ ਹਾਲ ਹੈ, ਸਫਾਈ ਵੀ ਹੋ ਚੁੱਕੀ ਹੈ, ਪਰ ਜਿਹੜਾ ਸਾਡਾ ਪਰਨਾਲਾ ਉੱਥੇ ਦੇ ਉੱਥੇ ਹੀ ਹੈ।
ਹੁਣ ਧਰਨਾ ਕਿੰਨਾ ਚਿਰ ਜਾਰੀ ਰਹੂਗਾ?
ਵੇਖਦੇ ਜੇ ਕੋਈ ਅਧਿਕਾਰੀ ਸਾਡੀ ਜਿੰਨੀ ਦੇਰ ਇੱਕ ਤਾਂ ਪੁੱਡਾ ਕਲੋਨੀ ਦਾ ਪਾਣੀ ਨਹੀਂ ਬੰਦ ਕਰਦਾ, ਇੱਕ ਜਿਹੜਾ ਉਹਦਾ ਹੱਲ ਨਹੀਂ ਕਰਕੇ ਦਿੰਦਾ, ਉਨੀ ਦੇਰ ਅਸੀਂ ਧਰਨਾ ਨਹੀਂ ਚੱਕਾਂਗੇ। ਅਸੀਂ ਤਾਂ ਹੋਰ ਵੀ ਜਿਹੜੇ ਜਥੇਬੰਦੀਆਂ ਨੂੰ ਜਿਹੜੀ ਆਵਾਜ਼ ਅਸੀਂ ਦੇ ਰਹੇ ਹਾਂ, ਕਾਲ ਦੇ ਰਹੇ ਹਾਂ, ਵੱਧ ਤੋਂ ਵੱਧ ਜਿੰਨੇ ਦਿਨ ਉਹ ਬੈਠਾ ਗਿਆ ਤੇ ਬੈਠਾਂਗੇ।
ਜਿੰਨਾ ਚਿਰ ਪੁੱਡਾ ਕਲੋਨੀ ਦਾ ਪਾਣੀ ਨਹੀਂ ਬੰਦ ਹੁੰਦਾ ਜੀ, ਉਹਨਾਂ ਚਿਰ ਅਸੀਂ ਬੈਠੇ ਬਸ। ਲਾਸਟ ਗੱਲ ਇਹ ਕਹਿ
ਹੁਣ ਪਹੁੰਚਿਆ ਕੋਈ ਇੱਥੇ?
ਕੋਈ ਅਧਿਕਾਰੀ ਨਹੀਂ ਸਾਡੇ ਵੱਲੇ ਤਾਂ ਅਜੇ ਪੁਲਿਸ ਪਹੁੰਚੀ ਹੈ, ਸੀਆਈਡੀ ਭਰਾ ਆਏ ਆ, ਉਹਨਾਂ ਨੇ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਹੈ ਤੇ ਜੇਈ ਆਇਆ ਹੈ। ਇਹ ਜਿਹੜੇ ਐਕਸ਼ਨ ਸਾਹਿਬ ਹੈ ਉਹ ਕਹਿੰਦਾ ਮੈਂ ਤਾਂ ਬਾਹਰ ਆ।
ਪਰ ਇਹਨਾਂ ਮਹੱਲਾ ਨਿਵਾਸੀਆਂ ਦਾ ਇਹ ਕਹਿਣਾ ਵੀ ਕੋਈ ਜਿਹੜਾ ਵਧੀਆ ਅਧਿਕਾਰੀ ਆਵੇ, ਜਿਹੜਾ ਸਾਨੂੰ ਕੋਈ ਰਿਟਰਨ ਚ ਲਿਖ ਕੇ ਦੇ ਕੇ ਜਾਵੇ ਵੀ ਕਿੰਨੇ ਦਿਨਾਂ ਤੱਕ।
ਕੀ ਸਮੱਸਿਆ ਆ ਰਹੀ ਹੈ?
ਸਾਡਾ ਪਾਣੀ ਬਹੁਤ ਖੜਾ, ਬੱਚੇ ਬਿਮਾਰ ਹੋਏ ਪਏ ਆ, ਜਿਵੇਂ ਸੱਤਿਆਨਾਸ਼ ਹੋਇਆ ਪਿਆ ਸਾਰੇ ਕੱਸ ਦਾ। ਸਾਡੇ ਵਿਆਹ ਹੁੰਦੇ ਸੀ, ਗਲੀ 'ਚ ਟੈਂਟ ਲੱਗਦੇ ਸੀ। ਹੁਣ ਗਰੀਬ ਪੈਲਸਾਂ ਦੇ ਵਿੱਚ ਕਰਦੇ, ਗਰੀਬਾਂ ਕੋਲ ਕਿੰਨਾ ਕੁ ਪੈਸਾ ਹੁੰਦਾ ਦੱਸੋ? ਵਿਆਹ ਪੈਲਸਾਂ ਦੇ ਵਿੱਚ ਹੁੰਦੇ ਆ, ਉਹੀ ਗਰੀਬ ਕੋਲ ਪੈਸਾ ਹੁੰਦਾ, ਉਹੀ ਚੱਕ ਕੇ ਪੈਲਸ ਨੂੰ ਦਿੰਦੇ ਆ।
ਕਿਹੜਾ ਮਹੱਲਾ ਤੁਹਾਡਾ?
ਡਾਕਟਰ ਅੰਬੇਦਕਰ ਨਗਰ।
ਕਦੋਂ ਕਦੋਂ ਦੀ ਸਮੱਸਿਆ ਇਹ?
ਇਹ ਸਾਲ ਦਾ ਦੋ ਸਾਲ ਹੋ ਗਿਆ, ਇੱਕ ਸਾਲ ਹੋ ਗਿਆ।
ਸਾਲ ਡੇਢ ਸਾਲ।
ਪਾਣੀ ਗੋਡੇ ਗੋਡੇ ਪਾਣੀ ਖੜਾ। ਹੁਣ ਜਾ ਕੇ ਵੇਖ ਸਕਦੇ ਆ ਜਾ ਕੇ, ਹੁਣ ਵੀ ਵੇਖਿਆ ਜਾ ਸਕਦਾ ਹੈ। ਬਹੁਤ ਬੁਰਾ ਹਾਲ ਹੈ। ਜਵਾਕ ਸਕੂਲ ਜਾਂਦੇ ਆ, ਵਿੱਚ ਡਿੱਗਦੇ ਚਿੱਕੜ ਦੇ। ਤੁਸੀਂ ਵੇਖੋ ਕੀ ਬੁਰਾ ਹਾਲ ਹੋਇਆ ਬੱਚਿਆਂ ਦਾ।
ਤੁਹਾਡੇ ਸੀਵਰੇਜ ਪਾਇਆ ਹੋਇਆ ਮਹੱਲੇ ਦੇ ਵਿੱਚ?
ਉਹ ਪਾਇਆ 9 ਇੰਚ।
ਅੱਛਾ।
ਉਹਦੀ ਸਮੱਸਿਆ ਬਹੁਤ ਆ।
ਉਹਦਾ ਵੀ ਪਾਣੀ ਖੜ ਜਾਂਦਾ, ਇਹਦਾ ਵੀ ਪਾਣੀ ਖੜ ਜਾਂਦਾ?
ਉੱਤੇ ਹੀ ਚੱਲਦਾ ਪਾਣੀ, ਹਾਂ, ਉੱਤੇ ਚੱਲਦਾ ਹੈ। ਉਹਦਾ ਪਾਣੀ ਲੰਘਦਾ ਹੀ ਨਹੀਂ, ਪਾਈਪਾਂ ਬੰਦ ਆ ਜਮਾ ਜਮਾ ਬੰਦ ਪਾਈਪਾਂ ਹੈ। ਬੁਰਾ ਹਾਲ ਹੋ ਗਿਆ ਜਮਾ। ਬੱਚੇ ਜੋ ਸਕੂਲ ਨਹੀਂ ਜਾ ਸਕਦੇ, ਉਹੀ ਮੇਨ ਗਲੀ ਹੈ ਸਾਡੀ, ਜਿਹੜੇ ਬੱਚੇ ਸਕੂਲ 'ਚ ਜਾਂਦੇ ਹੈਗੇ ਆ। ਸਾਰੀਆਂ ਗਲੀਆਂ ਦੇ, ਤਿੰਨਾਂ ਗਲੀਆਂ ਦੇ ਬੱਚੇ ਸਾਡੀ ਗਲੀ ਵਿੱਚ ਦੀ ਲੰਘਦੇ ਆ। ਅਸੀਂ ਚੱਕਦੇ ਵੀ ਆ ਬੱਚਿਆਂ ਨੂੰ ਡਿੱਗੇ ਪਿਆਂ ਨੂੰ, ਵੀ ਬੱਚੇ ਡਿੱਗ ਪਏ, ਚੱਕੋ ਇਹਨਾਂ ਨੂੰ, ਚਿੱਕੜ 'ਚ ਡਿੱਗ ਪਏ।
ਤੇ ਸੱਟ ਫੇਟ ਵੀ ਲੱਗ ਜਾਂਦੀ ਹੈ?
ਸੱਟ ਫੇਟ ਵੀ ਲੱਗਦੀ ਬੱਚਿਆਂ ਦੇ, ਸੱਟ ਫੇਟ ਵੀ ਲੱਗਦੀ ਹੈ, ਜਿਵੇਂ ਬਿਮਾਰ ਵੀ ਪਏ ਆ। ਬੁਰਾ ਹਾਲ ਹੋਇਆ ਪਿਆ। ਤੁਸੀਂ ਚੱਲ ਕੇ ਵੇਖ ਲਓ, ਤੁਸੀਂ ਆਪੇ ਮੰਨ ਜਾਓਗੇ, ਆਖੋਗੇ ਬਹੁਤ ਬੁਰਾ ਹਾਲ ਹੈ ਜਮਾ, ਸਭ ਤੋਂ ਮੰਦਾ ਹਾਲ ਆ ਸਾਡਾ। ਬਹੁਤ ਬੁਰਾ ਹਾਲ ਹੈ ਵੀਰੇ ਸਾਡਾ। ਹੱਲ ਕਰੋ, ਇਹ ਸਾਡਾ ਹੱਲ ਕਰਕੇ ਦਿਓ।
ਤੇ ਪ੍ਰਸ਼ਾਸਨ ਆ ਰਿਹਾ ਪਰ ਪੂਰਾ ਕੋਈ ਭਰੋਸਾ ਨਹੀਂ ਦਵਾ ਰਿਹਾ ਸਾਨੂੰ ਵੀ ਇਸ ਤਰ੍ਹਾਂ ਕਰਕੇ ਵੀ ਤੁਹਾਡਾ ਵੀ ਅਸੀਂ ਹੱਲ ਪੱਕੇ ਤੌਰ ਤੇ ਕਰਾਂਗੇ। ਪਾਣੀ ਆ ਜਿਹੜਾ ਲੈਟਰਿੰਗ ਵਾਲਾ, ਫਲੱਸ਼ ਵਾਲਾ, ਸਾਡਾ ਬੁਰਾ ਹਾਲ ਹੋਇਆ ਪਿਆ, ਰਸੋਈਆਂ ਤੱਕ ਉੱਪੜਿਆ ਪਿਆ, ਬਿਮਾਰੀਆਂ ਵਧੀਆਂ ਵਧੀਆਂ ਪਈਆਂ, ਬਜ਼ੁਰਗ ਸਾਡੇ ਮੰਜਿਆਂ ਤੇ ਪਏ ਆ। ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜਲਦ ਤੋਂ ਜਲਦ।
ਭਾਈ ਜੀ, ਕੀ ਨਾਂ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਰੋਸ?
ਮੇਰਾ ਨਾਂ ਰਣਜੀਤ ਸਿੰਘ ਜਈ ਹੈ ਜੀ। ਮੈਂ ਇੱਥੇ ਮਾਡਲ ਟਾਊਨ ਦੀ ਇਹ ਕਾਫੀ ਪੁਰਾਣੀ 3-4 ਸਾਲਾਂ ਦੀ ਪ੍ਰੋਬਲਮ ਹੈ ਜੀ ਪਾਣੀ ਦੀ। ਇਹਦਾ ਹੁਣ ਅਸੀਂ ਐਸਟੀਮੇਟ ਬਣਾਇਆ ਜੀ। ਮਾਡਲ ਟਾਊਨ ਡਿਸਪੋਜ਼ਲ ਤੋਂ ਦੁਸ਼ਹਿਰਾ ਗਰਾਊਂਡ ਡਿਸਪੋਜ਼ਲ ਤੱਕ ਪਾਈਪ ਪੈਣੀ ਹੈ ਸਿੱਧੀ ਬਾਈ ਪ੍ਰੈਸ਼ਰ। ਉਹ ਐਸਟੀਮੇਟ ਟੈਕਨੀਕਲ ਸੈਕਸ਼ਨ ਵਾਸਤੇ ਭੇਜਿਆ ਵਾ ਜੀ। 5-4 ਦਿਨਾਂ 'ਚ ਉਹ ਪਾਸ ਹੋ ਕੇ ਆਜੂ, ਫਿਰ ਟੈਂਡਰ ਲਾ ਕੇ ਇਹਨਾਂ ਦੀ ਪ੍ਰੋਬਲਮ ਸਦਾ ਲਈ ਹੱਲ ਹੋ ਜੂਗੀ।
ਇਹ ਮਹੱਲੇਦਾਰਾਂ ਦਾ ਕਹਿਣਾ ਵੀ ਕਾਫੀ ਲੰਮਾ ਸਮਾਂ ਹੋ ਗਿਆ, ਇੰਨਾ ਸਮਾਂ ਕਿਉਂ ਲੱਗਿਆ ਜੀ?
ਇਹ ਕਰ ਰਹੇ ਆ ਜੀ, ਪਹਿਲਾਂ ਐਸਟੀਮੇਟ ਵਾਪਸ ਆ ਗਿਆ ਸੀਗਾ ਜੀ ਇੱਕ ਵਾਰ ਸਰਕਾਰ ਤੋਂ, ਹੁਣ ਉਹਦੇ 'ਚ ਤਰੁੱਟੀਆਂ ਦੂਰ ਕਰਕੇ ਦੁਬਾਰਾ ਭੇਜਿਆ ਵਾ ਜੀ। ਐਸਟੀਮੇਟ ਹੁਣ ਪਾਸ ਹੋ ਕੇ ਆ ਜਾਊਗਾ। ਡੀ ਸਾਹਿਬ ਨੇ ਵੀ ਫੋਨ ਕੀਤਾ ਐਸਟੀਮੇਟ।
ਇਹ ਕਦੋਂ ਤੱਕ ਮਸਲਾ ਹੱਲ ਹੋਏਗਾ ਜੀ?
ਕੱਲ ਨੂੰ ਐਕਸੀਅਨ ਸਾਹਿਬ ਦੇਖ ਕੇ।
ਇੱਕ ਸਰ, ਜਿਹੜੇ ਲੋਕਾਂ ਦਾ ਕਹਿਣਾ ਕਿ ਪੁੱਡਾ ਕਲੋਨੀ 'ਚ ਜਿਹੜਾ ਲੀਗਲ ਤਰੀਕੇ ਨਾਲ ਪਾਣੀ ਪੈ ਰਿਹਾ, ਉਹਦੇ ਨਾਲ ਜ਼ਿਆਦਾ ਸਾਡਾ ਹੋਊ।
ਇਹਦਾ ਕੱਲ ਨੂੰ ਹੱਲ ਕਰਦੇ ਆ ਜੀ। ਕੱਲ ਨੂੰ ਐਕਸੀਅਨ ਸਾਹਿਬ ਆਉਣਗੇ, ਜਿਵੇਂ ਕੋਈ ਉੱਚ ਅਧਿਕਾਰੀ ਹੁਕਮ ਕਰਨਗੇ ਉਵੇਂ ਆਪਾਂ ਬੰਦ ਕਰ ਦਿਆਂਗੇ।